ਫਰੀਦਕੋਟ ਪੁਲਿਸ ਨੇ ਅਸ਼ਲੀਲ ਵੀਡੀਓ ਦਾ ਡਰ ਦਿਖਾ ਕੇ ਇੱਕ ਵਪਾਰੀ ਨੂੰ ਬਲੈਕਮਿਲ ਕਰਨ ਦੇ ਮਾਮਲੇ ਵਿੱਚ ਦੋ ਸਾਬਕਾ ਕਾਂਗਰਸੀ ਸਰਪੰਚਾਂ ਸਮੇਤ ਛੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਵਿੱਚ ਤਿੰਨ ਔਰਤਾਂ ਵੀ ਸ਼ਾਮਿਲ ਹਨ ਪੁਲਿਸ ਮੁਤਾਬਕ ਇਸ ਗਿਰੋਵਲੋ ਰਾਜ਼ੀਨਾਮੇ ਲਈ 15 ਲੱਖ ਰੁਪਏ ਦੀ ਮੰਗ ਕੀਤੀ ਜਾ ਰਹੀ ਸੀ ਜਿਸ ਤੋਂ ਬਾਅਦ 8 ਲੱਖ ਰੁਪਏ ਵਿੱਚ ਵੀ ਇਹ ਸਾਰੀ ਗੱਲ ਨਹੀਂ ਨਿਬੜੀ ਪਰ ਇਸ ਦੇ ਦੌਰਾਨ ਪੁਲਿਸ ਨੂੰ ਇਸ ਮਾਮਲੇ ਦੀ ਸ਼ਿਕਾਇਤ ਮਿਲ ਗਈ ਅਤੇ ਪੁਲਿਸ ਵੱਲੋਂ ਹੁਣ ਇਸ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਵੇਂ ਕਿ ਤੁਸੀਂ ਜਾਣਦੇ ਹੋ ਜੀ ਫਰੀਦਕੋਟ ਪੁਲਿਸ ਹਮੇਸ਼ਾ ਹੀ ਮੁਸਤਦੀ ਨਾਲ ਕੰਮ ਕਰਦੀ ਹੈ ਐਸਐਸਪੀ ਡਾਕਟਰ ਪ੍ਰਗਿਆ ਰੰਦੀ ਬੜੀ ਸਟ੍ਰਿਕ ਡਾਇਰੈਕਸ਼ਨਸ ਨੇ ਇਸ ਮਸਲੇ ਦੇ ਵਿੱਚ ਕੱਲ ਇੱਕ ਸਾਡੇ ਐਸਐਚਓ ਸਦਰ ਹੈਗੇ ਨੇ ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਸਲਾ ਆਇਆ ਸੀਗਾ ਕਿ ਗੈਂਗ ਹੈਗਾ ਉਹ ਇੱਥੇ ਬਲੈਕਮੇਲ ਕਰ ਰਿਹਾ ਹੈਗਾ ਜੀ ਲੋਕਾਂ ਨੂੰ ਤੇ ਇੱਕ ਬੜੇ ਸੈਂਸਿਟਿਵ ਜੇ ਮੈਟਰਸ ਦੇ ਵਿੱਚ ਬਣਾ ਕੇ ਝੂਠੀਆਂ ਸਟੋਰੀਆਂ ਬਣਾ ਕੇ ਉਹਨਾਂ ਨੂੰ ਉਹਨਾਂ ਤੋਂ ਪੈਸੇ ਐਕਸਟਰੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਇਹਦੇ ਵਿੱਚ ਹੀ ਗੱਲ ਐਸਐਚਓ ਸਦਰ ਤੇ ਡੀਐਸਪੀ ਸਿਟੀ ਵੱਲੋਂ ਬੜੇ ਹੀ ਅੱਛੀ ਤਰ੍ਹਾਂ ਨਾਲ ਕੰਮ ਕਰਦੇ ਹੋਏ ਇੱਕ ਗਿਰੋਹ ਨੂੰ ਤਿੰਨੋ ਦੇ ਵਿੱਚ ਬੰਦੇ ਨੇ ਤੇ ਤਿੰਨ ਲੇਡੀਜ਼ ਨੇ ਹੋਏ ਤੇ ਉਹਨਾਂ ਦੇ ਘਰੋਂ ਮਤਲਬ 8 ਲੱਖ ਰੁਪਏ ਦੀ ਉਹਨਾਂ ਨੇ ਕਿਸੇ ਬੰਦੇ ਨੂੰ ਬਲੈਕਮੇਲ ਕਰ ਰਿਆ ਸੀਗੇ ਉਹਨੂੰ ਸ਼ੋਅ ਕਰ ਰਹੇ ਸੀਗੇ ਵੀ ਉਹਦੇ ਉਹਦੇ ਕੋਲ ਇਹਨਾਂ ਕੋਈ ਵੀਡੀਓਜ਼ ਹੈਗੀਆਂ ਨੇ ਤੇ ਉਹਦੇ ਉਹਨੂੰ ਬਲੈਕਮੇਲਿੰਗ ਦਾ ਕਾਫੀ ਨੈਟਵਰਕ ਚਲਾ ਰਿਆ ਸੀਗੇ 15 ਲੱਖ ਰੁਪਏ ਦੀ ਡਿਮਾਂਡ ਕੀਤੀ ਜਾ ਰਹੀ ਸੀ ਤੇ 15 ਲੱਖ ਦੀ ਡਿਮਾਂਡ ਹੋਈ ਸੀਗੀ ਬਾਅਦ ਚੋ ਨੇਗੋਸ਼ੀਏਸ਼ਨ ਕਰਕੇ 8 ਲੱਖ ਰੁਪਏ ਇਹਨਾਂ ਤੋਂ ਮੰਗਿਆ ਗਿਆ ਸੀਗਾ ਤੇ ਕੱਲ ਲੇਟ ਈਵਨਿੰਗ ਐਸ ਐਚਓ ਸਦਰ ਨੇ ਤੇ ਡੀ ਐਸ ਪੀ ਸਿਟੀ ਇਹਨਾਂ ਵੱਲੋਂ ਇਸ ਗਰੁੱਪ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 6 ਬੰਦਿਆਂ ਨੂੰ ਰਾ ਇਹਨਾਂ 6 ਜਣਿਆਂ ਨੂੰ ਦੋਸ਼ੀਆਂ ਨੂੰ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਜਾਏਗਾ। ਤੇ ਇਹਨਾਂ ਦਾ ਫਰਦਰ ਰਿਮਾਂਡ ਦਿੱਤਾ ਜਾਏਗਾ ਅੱਗੇ ਫਰਦਰ ਇਨਵੈਸਟੀਗੇਸ਼ਨ ਨੂੰ ਚਲਾਉਣ ਵਾਸਤੇ ਜਿਹੜੇ ਸ਼ਿਕਾਇਤਕਰਤਾ ਵੱਲੋਂ ਜਿਹੜੀ ਤਾਂ ਮੰਗੀ ਗਈ ਦਿੱਤੀ ਜਾ ਚੁੱਕੀ ਸੀ ਇਹਨਾਂ ਨੇ ਇਹ ਮੌਕੇ ਦੇ ਉੱਤੇ ਪੈਸੇ ਦਿੱਤੇ ਜਾ ਰਹੇ ਸੀ ਕਿਉਂਕਿ ਸ਼ਿਕਾਇਤਕਰਤਾ ਰੈਗੂਲਰਲੀ ਪੁਲਿਸ ਨਾਲ ਇਨ ਟੱਚ ਦੇ ਵਿੱਚ ਸੀਗਾ ਤੇ ਉਹ ਸਾਰਾ ਪੈਸਾ ਰਿਕਵਰ ਕੀਤਾ ਗਿਆ ਹੈਗਾ Trap ਕਰਕੇ ਪੁਲਿਸ ਵੱਲੋਂ ਨਹੀਂ ਇਹਦਾ ਕੋਈ ਪੋਲਿਟਿਕਲ ਨਹੀਂ ਇਹਦਾ ਤਾਂ ਕੋਈ ਪੋਲਿਟਿਕਲ ਕਨੈਕਸ਼ਨ ਐਸ ਸੱਚ ਨਹੀਂ ਹੈ ਬਟ ਫਰਦਰ ਕਿਉਂਕਿ ਇਹ ਹਜੇ ਬਿਲਕੁਲ ਹੀ ਨੈਸ਼ਨ ਸਟੇਜਸ ਆਫ ਇਨਵੈਸਟੀਗੇਸ਼ਨ ਹੈ ਫਰਦਰ ਇਨਵੈਸਟੀਗੇਸ਼ਨ ਹੋ ਰਹੀ ਹੈ ਅਜ ਇਹਨਾਂ ਦਾ ਰਿਮਾਂਡ ਲਵਾਂਗੇ ਤੇ ਇਹਨ ਤਾਂ ਕਿ ਕੋਈ ਇਦਾਂ ਦੇ ਹੋਰ ਵੀ ਕੋਈ ਕੇਸਿਸ ਨੇ ਜਿਹੜੇ ਇਦਾਂ ਦੇ ਕੋਈ ਧਿਆਨ ਦੇ ਵਿੱਚ ਆਂਦੇ ਨੇ ਉਹਨਾਂ ਨੂੰ ਵੀ ਇਹਦੇ ਵਿੱਚ ਜੁੜਿਆ ਦੱਸ ਸਕਦਾ ਸਰ ਦੱਸਿਆ ਜਾ ਰਿਹਾ ਹੈ ਕਿ ਸਾਫਲਾ ਸਰਪੰਚ ਜਿਵੇਂ ਸਿੱਧਾ ਉਹ ਸਾਫਲਾ ਸਰਪੰਚ ਸਮਾਗਰ ਸੀ ਉਹ ਡੈਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਉਹਨਾਂ ਨੂੰ ਅਜੇ ਵੈਰੀਫਾਈ ਕਰ ਰਹੇ ਹਾਂ ਕੌਣ ਹੈ ਕੀ ਹੈ ਕੀ ਨਹੀਂ ਹੈ ਸਰ ਜਿਹੜੀ ਇਹ ਬਲੈਕਮੇਲਿੰਗ ਹੋਈ ਕੀ ਮਾਮਲਾ ਕੀ ਸੀ ਪੂਰਾ ਥੋੜਾ ਦੱਸ ਸਕਦੇ ਇੱਕ ਇੱਥੇ ਹੈਗਾ ਜੀ ਰਾਧਾ ਆਪਣਾ ਕ੍ਰਿਸ਼ਨਧਾਮ ٹرسٹ ਹੈਗਾ ਜੀ ٹرسٹ ਦੇ ਵਿੱਚ ਦੇ ਕੋਈ ਮੈਂਬਰ ਹੈਗੇ ਨੇ ਉਹਨਾਂ ਨੂੰ ਇਹਨਾਂ ਵੱਲੋਂ ਬਲੈਕਮੇਲ ਕੀਤਾ ਗਿਆ ਸੀਗਾ ਵੀ ٹرسٹ ਦੇ ਵਿੱਚ ਕੋਈ ਮਤਲਬ ਇਹ ਮਤਲਬ ਟਰਸਟ ਦੇ ਨਾਲ ਕੋਈ ਰਿਲੇਟਡ ਮੈਟਰ ਦੇ ਵਿੱਚ ਉਹਨਾਂ ਨੂੰ ਬਲੈਕਮੇਲ ਕੀਤਾ ਜਾ ਰਿਹਾ ਸੀਗਾ ਸੋ ਫਿਰ ਉਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ ਵੀ ਅਨੈਸੈਸਰੀ ਟਰਸਟ ਦੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਉਹਨਾਂ ਦੀ ਪਰਸਨਲੀ ਬਦਨਾਮੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਸ ਕਰਕੇ ਹੀ ਇਹ ਸਾਰਾ ਨੈਕਸਸ ਬ੍ਰੇਕ ਕੀਤਾ ਗਿਆ ਗੱਲ ਪੁਲਿਸ ਵੱਲੋਂ ਕੋਈ ਹਨੀ Trap ਦਾ ਮਾਮਲਾ ਨਹੀਂ ਨਹੀਂ ਹਨੀ Trap ਦਾ ਐਸ ਸੱਚ ਨਹੀਂ ਹੈਗਾ ਜੀ ਉਹ ਐਕਚੁਅਲੀ ਉਹਨਾਂ ਦੀ ਵੀਡੀਓ ਵੀ ਕੋਈ ਇਹਨਾਂ ਕੋਈ ਸੀ ਵੀਡੀਓ ਆ ਕਿ ਉਹ ਵੈਸੇ ਕੰਮ ਸਿਧਰਾ ਰਹੇ ਸੀਗਾ। ਉਹ ਇਹ ਸਿਰਫ ਹਜੇ ਤੱਕ ਜਿੰਨਾ ਪਾਇਆ ਗਿਆ ਸਿਰਫ ਡਰਾ ਰਹੇ ਸੀਗੇ ਜੀ ਤੇ ਇਸੇ ਕਰਕੇ ਉਹ ਮਦਈ ਵੀ ਸ਼ੁਰੂ ਤੋਂ ਹੀ ਚੁੱਕਨੇ ਸੀ ਉਹਨਾਂ ਨੂੰ ਪਤਾ ਸੀਗਾ ਵੀ ਐਸਾ ਕੋਈ ਮਸਲਾ ਨਹੀਂ ਹੈ ਉਹਨਾਂ ਨੇ ਤਾਂ ਹੀ ਪੁਲਿਸ ਨੂੰ ਕੌਨਫੀਡੈਂਸ ਦੇ ਵਿੱਚ ਲਿੱਤਾ ਸੀਗਾ। ਹੁਣ ਟੋਟਲ ਕਿੰਨੀ ਗ੍ਰਿਫਤਾਰੀਆਂ ਸੀ ਸੋਚੀ। 6 ਬੰਦੇ ਗ੍ਰਿਫਤਾਰ ਹੋ ਚੁੱਕੇ ਨੇ ਜੀ ਤੇ ਫਰਦਰ ਅੱਜ ਕੋਰਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾਏਗਾ ਐਂਡ ਨੈਕਸਟ ਕੋਰਸ ਆਫ ਇਨਵੈਸਟੀਗੇਸ਼ਨ ਜਾਰੀ ਹੈਗੀ। ਜੋ ਵੀ ਨੈਕਸਟ ਹੈ। ਇਸ ਵਿੱਚ ਰੈਸਟ ਕੀ ਗਿਆ ਨੇ ਉਹਨਾਂ ਦਾ ਕੀ ਮਹਿਲਾਵਾਂ ਵੀ ਇੱਕ ਗੈਂਗ ਦਾ ਪਾਰਟ ਸੀਗੇ ਜੀ ਇਹਨਾਂ ਨੂੰ ਜਾਣ ਕੇ ਇਹਨਾਂ ਨੂੰ ਹਰਾਸ ਕਰਨ ਵਾਸਤੇ ਇੱਕ ਆਪਰੇਟ ਕਰਨੀਆਂ ਸੀਗੀਆਂ ਤੰਗ ਪ੍ਰੇਸ਼ਾਨ ਕਰਨ ਵਾਸਤੇ ਅਨਨੈਸੈਸਰੀ